ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੋ ਅੰਮ੍ਰਿਤ ਵੇਲੇ ਉੱਠ ਕੇ ਪਾਠ ਨਹੀਂ ਕਰ ਸਕਦੇ, ਉਹ ਰਾਤ ਨੂੰ ਸੌਣ ਤੋਂ ਪਹਿਲਾਂ ਇਸ ਪਾਠ ਦਾ ਜਾਪ ਜ਼ਰੂਰ ਕਰ ਲੈਣ। ਸੰਗਤ ਜੀ, ਅੱਜ ਸਾਡੇ ਤੇ ਜੇਕਰ ਨਿੱਕੀ ਮੁਸੀਬਤ ਵੀ ਆ ਜਾਵੇ, ਜੇ ਸਾਡੇ ਸਰੀਰ ਨੂੰ ਕੋਈ ਦੁੱਖ ਰੋਗ ਲੱਗ ਜਾਵੇ ਜਾਂ ਸਾਨੂੰ ਕੋਈ ਮੁਸੀਬਤ ਜਾਂ ਚਿੰਤਾ ਆਣ ਘੇਰੇ, ਤਾਂ ਅਸੀਂ ਉਸੇ ਵੇਲੇ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਗਿਲੇ ਸ਼ਿਕਵੇ ਕਰਨ ਲੱਗ ਜਾਂਦੇ ਹਾਂ ਕਿ ਵਾਹਿਗੁਰੂ, ਮੈਂ ਤੇਰਾ ਕੀ ਵਿਗਾੜਿਆ ਸੀ ਕਿ ਤੁਸੀਂ ਮੈਨੂੰ ਇੰਨੇ ਦੁੱਖ ਦੇ ਰਹੇ ਹੋ, ਮੇਰੇ ਸਰੀਰ ਤੇ ਇਹ ਦੁੱਖ ਰੋਗ ਆ ਗਿਆ ਹੈ। ਅਸੀਂ ਝੱਟ ਹੀ ਉਲਾਂਭੇ ਦਿੰਦੇ ਹਾਂ ਅਤੇ ਇਹ ਵੀ ਕਹਿ ਦਿੰਦੇ ਹਾਂ ਕਿ ਰੱਬਾ, ਅੱਜ ਤੱਕ ਮੈਨੂੰ ਸਿਰਫ ਦੁੱਖ ਹੀ ਦਿੱਤੇ ਹਨ। ਤੇ ਸਾਧ ਸੰਗਤ ਜੀ, ਆਪਾਂ ਅੱਜ ਦੀ ਵੀਡੀਓ ਦੇ ਵਿੱਚ ਇਸੇ ਵਿਸ਼ੇ ਤੇ ਗੱਲ ਕਰਾਂਗੇ, ਅਸੀਂ ਆਪਣੇ ਦੁੱਖਾਂ ਤੋਂ ਛੁਟਕਾਰਾ ਕਿਵੇਂ ਪਾ ਸਕਦੇ ਹਾਂ ਅਤੇ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਪਾਠ ਨਹੀਂ ਕਰ ਸਕਦੇ, ਉਹ ਰਾਤ ਨੂੰ ਇਸ ਪਾਠ ਦਾ ਜਾਪ ਕਰ ਲੈਣ ਤਾਂ ਸਾਰੇ ਸੁੱਖ ਆਪਣੀ ਝੋਲੀ ਦੇ ਵਿੱਚ ਪਵਾ ਲੈਣਗੇ। ਤੇ ਉਹ ਕਿਹੜਾ ਪਾਠ ਹੈ, ਉਹ ਕਿਹੜਾ ਪਾਠ ਹੈ ਉਹ ਦੱਸਾਂਗੇ, ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਹੱਥ ਜੋੜ ਕੇ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਅਸੀਂ ਆਪਣੇ ਰੋਜ਼ਾਨਾ ਜ਼ਿੰਦਗੀ ਦੇ ਕੰਮਾਂ ਧੰਦਿਆਂ ਦੇ ਵਿੱਚ ਇੰਨੇ ਰੁੱਝੇ ਰਹਿੰਦੇ ਹਾਂ ਕਿ ਸਾਨੂੰ ਵਾਹਿਗੁਰੂ ਨਾਮ ਦਾ ਜਾਪ ਕਰਨਾ ਵੀ ਯਾਦ ਨਹੀਂ ਰਹਿੰਦਾ। ਜੇ ਕੋਈ ਜਾਪ ਕਰਦਾ ਵੀ ਹੈ ਤਾਂ ਉਹ ਉਹਦਾ ਦਿਮਾਗ ਆਪਣੇ ਘਾਟੇ ਵਾਧਿਆਂ 'ਚ ਫਸਿਆ ਰਹਿੰਦਾ ਹੈ ਤੇ ਬਸ ਜ਼ੁਬਾਨ ਤੋਂ ਹੀ ਨਾਮ ਜਪਦਾ ਹੈ, ਇਕੱਲਾ ਉਸ ਨਾਮ ਨੂੰ ਆਪਣੇ ਅੰਦਰ ਵਸਾਉਂਦਾ ਨਹੀਂ। ਮਨੁੱਖ ਆਪਣੀ ਹੀ ਬਣਾਈ ਦੁਨੀਆ ਦੇ ਵਿੱਚ ਗਵਾਚਿਆ ਰਹਿੰਦਾ ਹੈ, ਵਾਹਿਗੁਰੂ ਨਾਮ ਤੋਂ ਵਾਂਝਾ ਹੋ ਜਾਂਦਾ ਹੈ ਤੇ ਦੁੱਖਾਂ ਦਾ ਭਾਗੀਦਾਰ ਬਣ ਜਾਂਦਾ ਹੈ। ਮਨੁੱਖ ਇਹ ਭੁੱਲ ਜਾਂਦਾ ਹੈ ਕਿ ਇਹ ਸਵਾਸ ਦੇਣ ਵਾਲਾ ਕੌਣ ਹੈ। ਜੇ ਸਵਾਸ ਨੇ ਤਾਂ ਤੁਰਿਆ ਫਿਰਦਾ, ਜੇ ਸਵਾਸ ਖਤਮ ਹੋ ਗਏ ਤਾਂ ਕਿਹਨੇ ਪੁੱਛਣਾ ਹੈ? ਤੇਰੇ ਆਪਣਿਆਂ ਨੇ ਵੀ ਤੈਨੂੰ ਸਾੜ ਕੇ ਸੁਆਹ ਕਰ ਦੇਣਾ ਹੈ। ਮੌਤ ਤੋਂ ਬਾਅਦ ਤਾਂ ਆਪਣੇ ਹੀ ਜ਼ਿਆਦਾ ਜਲਦੀ ਕਰਦੇ ਨੇ। ਸਾਧ ਸੰਗਤ ਜੀ, ਇਹ ਜੋ ਦੁਨੀਆਦਾਰੀ ਹੈ, ਇਸ ਸੰਸਾਰ 'ਚ ਰਹਿੰਦਿਆਂ ਜੋ ਮਨੁੱਖ ਉਸ ਵਾਹਿਗੁਰੂ ਦਾ ਨਾਮ ਨਹੀਂ ਜਪਦੇ, ਉਹਨੂੰ ਮਰਨ ਤੋਂ ਬਾਅਦ ਵੀ ਮੁਕਤੀ ਨਹੀਂ ਮਿਲਦੀ। ਜੋ ਮਨੁੱਖ ਇਸ ਸੰਸਾਰ 'ਤੇ ਆਇਆ ਹੈ, ਗੁਰੂ ਮਹਾਰਾਜ ਜੀ ਨੇ ਉਹਨੂੰ ਬਾਣੀ ਪੜ੍ਹਨੀ ਸੁਣਨੀ ਜ਼ਰੂਰੀ ਕੀਤੀ ਹੈ, ਨਾਮ ਬੰਦਗੀ ਕਰਨੀ ਜ਼ਰੂਰੀ ਹੈ। ਜੋ ਆਪਣੇ ਗੁਰੂ ਤੋਂ ਬਾਹਰ ਹੋ ਕੇ ਚੱਲਦੇ ਹਨ, ਉਹ ਜੀਵਨ ਦੇ ਵਿੱਚ ਸੁੱਖ ਦੀ ਪ੍ਰਾਪਤੀ ਨਹੀਂ ਕਰ ਸਕਦੇ।
ਬਸ ਇਸ ਦੁਨੀਆ ਦੇ ਕੰਮ ਧੰਦਿਆਂ 'ਚ ਹੀ ਫਸਿਆ ਰਹਿ ਜਾਂਦਾ ਹੈ। ਹਰ ਮਨੁੱਖ ਆਪਣੇ ਸਾਰੇ ਪਰਿਵਾਰ ਦੇ ਲਈ ਅਠਾਰਾਂ ਅਠਾਰਾਂ ਘੰਟੇ ਕੰਮ ਕਰਦਾ ਹੈ, ਪਰ ਉਹਦੇ ਕੋਲ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲਈ ਟਾਈਮ ਨਹੀਂ ਨਿਕਲਦਾ। ਸੁਆਸਾਂ ਦੀ ਪੂੰਜੀ ਦੇਣ ਵਾਲੇ ਨੂੰ ਮਨ ਦੇ ਵਿੱਚੋਂ ਵਿਸਾਰੀ ਬੈਠੇ ਹਨ। ਰੋਜ਼ ਦੀ ਭੱਜ ਦੌੜ ਸੰਸਾਰ 'ਚ ਸੁੱਖ ਲੱਭਦਾ ਹੈ, ਪਰ ਭੋਲਾ ਇਹ ਨਹੀਂ ਜਾਣਦਾ ਕਿ ਸੁੱਖ ਤਾਂ ਬਾਣੀ ਨਾਲ ਪਿਆਰ ਪਾ ਕੇ ਮਿਲਣਾ ਹੈ, ਉਸ ਵਾਹਿਗੁਰੂ ਦੀ ਬੰਦਗੀ ਕਰਕੇ ਮਿਲਣਾ ਹੈ। ਸਾਧ ਸੰਗਤ ਜੀ, ਮਨੁੱਖ ਦੀਆਂ ਰੱਬ ਕੋਲੋਂ ਮੰਗਾਂ ਬਹੁਤ ਨੇ। ਇਹ ਬਹੁਤ ਕੁਝ ਉਸ ਵਾਹਿਗੁਰੂ ਅਕਾਲ ਪੁਰਖ ਤੋਂ ਮੰਗਦਾ ਹੈ। ਉਸ ਵਾਹਿਗੁਰੂ ਅਕਾਲ ਪੁਰਖ ਜੀ ਦੀ ਭਗਤੀ ਇੱਕ ਮਿੰਟ ਵੀ ਨਹੀਂ ਕਰਦਾ। ਜੇ ਅਸੀਂ ਰੋਜ਼ਾਨਾ ਹੀ ਭਟਕਣਾ ਤੋਂ ਨਿਕਲਣਾ ਚਾਹੁੰਦੇ ਹਾਂ ਤਾਂ ਸਾਨੂੰ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਸਿਮਰਨਾ ਪੈਣਾ ਹੈ, ਫਿਰ ਕਿਤੇ ਜਾ ਕੇ ਸਾਡਾ ਉਧਾਰ ਹੋ ਸਕਦਾ ਹੈ। ਸਾਧ ਸੰਗਤ ਜੀ, ਦੋ ਸਿੱਖ ਆਪਸ ਦੇ ਵਿੱਚ ਗੱਲਾਂ ਕਰ ਰਹੇ ਸਨ। ਇੱਕ ਕਹਿੰਦਾ ਕਿ ਮੈਂ ਰੋਜ਼ਾਨਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੋਤ ਦੇ ਦਰਸ਼ਨ ਕਰਕੇ ਆਉਂਦਾ ਹਾਂ, ਤੇ ਦੂਜਾ ਸਿੱਖ ਕਹਿੰਦਾ ਕਿ ਅੱਛਾ ਠੀਕ ਹੈ, ਪਰ ਮੈਂ ਤਾਂ ਅੱਖ ਦੇ ਚਮਕਣ ਤੋਂ ਹੀ ਪਹਿਲਾਂ ਇੰਨੇ ਕੁ ਸਮੇਂ ਦੇ ਵਿੱਚ ਦਰਸ਼ਨ ਕਰ ਲੈਂਦਾ ਹਾਂ। ਤਾਂ ਇੱਕ ਪੰਡਤ ਖੜ੍ਹਾ ਸੀ, ਉਹ ਭੱਜਾ ਭੱਜਾ ਹਰਗੋਬਿੰਦ ਜੀ ਦੇ ਪਾਸ ਗਿਆ ਤੇ ਕਹਿੰਦਾ, ਤੁਹਾਡੇ ਸਿੱਖ ਝੂਠ ਬੋਲਦੇ ਹਨ। ਤਾਂ ਗੁਰੂ ਜੀ ਨੇ ਪੁੱਛਿਆ, ਕੀ ਗੱਲ ਹੋਈ ਹੈ? ਤਾਂ ਉਸ ਪੰਡਤ ਨੇ ਦੋਹਾਂ ਸਿੱਖਾਂ ਦੀ ਗੱਲ ਦੱਸੀ। ਗੁਰੂ ਸਾਹਿਬ ਬੋਲੇ, ਤੂੰ ਜਾ ਕੇ ਘਰ ਜਾ ਤੇ ਰੋਜ਼ਾਨਾ ਸੁਬਾਹ ਉੱਠਦਿਆਂ ਮੂਲ ਮੰਤਰ ਸਾਹਿਬ ਜੀ ਦਾ ਜਾਪ ਕਰਨਾ ਹੈ, ਤੇਰੇ ਸਵਾਲਾਂ ਦਾ ਜਵਾਬ ਤੈਨੂੰ ਆਪੇ ਮਿਲ ਜਾਵੇਗਾ। ਉਹ ਪੰਡਤ ਨੇ ਘਰ ਜਾ ਕੇ ਲਗਾਤਾਰ ਰੋਜ਼ਾਨਾ ਅੱਧਾ ਘੰਟਾ ਸੁਬਾਹ ਤੇ ਅੱਧਾ ਘੰਟਾ ਸ਼ਾਮ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ ਤੇ ਕੁਝ ਦਿਨ ਇਸ ਤਰ੍ਹਾਂ ਕਰਨ ਮਗਰੋਂ ਫਿਰ ਹਰਗੋਬਿੰਦ ਜੀ ਦੇ ਪਾਸ ਆਇਆ ਤੇ ਚਰਨਾਂ ਦੇ ਵਿੱਚ ਡਿੱਗ ਪਿਆ। ਕਹਿੰਦਾ, ਪਾਤਸ਼ਾਹ ਜੀ, ਮੈਨੂੰ ਮੇਰੇ ਸਵਾਲ ਦਾ ਜਵਾਬ ਮਿਲ ਗਿਆ ਹੈ। ਉਹ ਸਿੱਖ ਜੋ ਪਲਕ ਝਪਕਣ ਦੇ ਸਮੇਂ ਦੇ ਵਿੱਚ ਪਾਤਸ਼ਾਹ ਜੀ ਦੇ ਦਰਸ਼ਨ ਕਰ ਲੈਂਦਾ ਹੈ, ਉਹਦੀ ਭਗਤੀ ਬਹੁਤ ਹੈ, ਉਹਦਾ ਆਪਣੇ ਵਾਹਿਗੁਰੂ ਜੀ ਤੇ ਯਕੀਨ ਬਹੁਤ ਪੱਕਾ ਹੈ। ਇਸ ਕਰਕੇ ਪਾਤਸ਼ਾਹ ਜੀ ਉਹਦੇ ਤੇ ਇੰਨੇ ਮਿਹਰ ਇਸ ਕਰਕੇ ਪਾਤਸ਼ਾਹ ਜੀ ਉਹਦੇ ਤੇ ਇੰਨੇ ਮਿਹਰਬਾਨ ਨੇ। ਸਾਧ ਸੰਗਤ ਜੀ, ਇੰਝ ਹੀ ਜੇ ਅਸੀਂ ਗੁਰੂ ਘਰ ਦੀਆਂ ਖੁਸ਼ੀਆਂ ਹਾਸਲ ਕਰਨੀਆਂ ਹਨ, ਜੀਵਨ ਦੇ ਵਿੱਚ ਸੁੱਖ ਪਾਉਣੇ ਹਨ, ਤਾਂ ਸਵੇਰੇ ਅੰਮ੍ਰਿਤ ਵੇਲੇ ਤਾਂ ਸਵੇਰੇ ਅੰਮ੍ਰਿਤ ਵੇਲੇ ਜੇ ਉੱਠਣਾ ਹੈ ਤਾਂ ਘੱਟੋ ਘੱਟ ਅੱਧਾ ਘੰਟਾ ਮੂਲ ਮੰਤਰ ਸਾਹਿਬ ਜੀ ਦਾ ਜਾਪ ਕਰਨਾ ਹੈ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਨੀਂਦ ਆਉਣ ਤੱਕ ਮੂਲ ਮੰਤਰ ਜੀ ਦਾ ਜਾਪ ਕਰਦੇ ਰਹਿਣਾ ਹੈ ਤੇ ਆਪਣੇ ਯਕੀਨ ਨੂੰ ਪੱਕਾ ਕਰਨਾ ਹੈ ਆਪਣੇ ਸੱਚੇ ਪਾਤਸ਼ਾਹ ਜੀ ਦੇ ਲਈ। ਜੇ ਗੁਰੂ ਦਾ ਪਿਆਰਾ ਸਿੱਖ ਇਸ ਤਰ੍ਹਾਂ ਮੂਲ ਮੰਤਰ ਸਾਹਿਬ ਜੀ ਦਾ ਪਾਠ ਕਰੇਗਾ, ਉਹਦੇ ਜੀਵਨ ਦੇ ਵਿੱਚ ਖੁਸ਼ੀਆਂ ਤੇ ਖੇੜੇ ਆ ਜਾਣਗੇ। ਸੱਚੇ ਪਾਤਸ਼ਾਹ ਜੀ ਇੰਨੀਆਂ ਦਾਤਾਂ ਦੇਣਗੇ ਕਿ ਅਸੀਂ ਸੰਭਾਲਿਆਂ ਵੀ ਸੰਭਾਲ ਨਹੀਂ ਸਕਾਂਗੇ। ਇਸ ਕਰਕੇ ਰੋਜ਼ਾਨਾ ਸਵੇਰੇ ਅੰਮ੍ਰਿਤ ਵੇਲੇ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਮੂਲ ਮੰਤਰ ਜੀ ਦਾ ਜਾਪ ਲਗਾਤਾਰ ਕਰਦੇ ਰਹਿਣਾ ਹੈ। ਸਾਧ ਸੰਗਤ ਜੀ, ਮੂਲ ਮੰਤਰ ਜੀ ਦਾ ਜਾਪ ਨਿਰਸਵਾਰਥ ਹੋ ਕੇ ਕਰਨਾ ਹੈ, ਜਿੱਥੇ ਤੁਹਾਡੀ ਕੋਈ ਵੀ ਮੰਗ ਨਾ ਹੋਵੇ, ਕੋਈ ਵੀ ਇੱਛਾ ਨਾ ਹੋਵੇ, ਸਿਰਫ ਤੁਸੀਂ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਮੰਗਣਾ ਹੈ ਕਿ ਵਾਹਿਗੁਰੂ ਜੀ, ਮੈਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ, ਮੈਨੂੰ ਨਾਮ ਦੀ ਦਾਤ ਬਖਸ਼ੋ। ਸਾਧ ਸੰਗਤ ਜੀ, ਜਿਸ ਮਨੁੱਖ ਨੂੰ ਅੰਮ੍ਰਿਤ ਵੇਲਾ ਮਿਲ ਜਾਂਦਾ ਹੈ, ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਦੀ ਦਾਤ ਮਿਲ ਜਾਂਦੀ ਹੈ, ਉਸ ਨੂੰ ਫਿਰ ਕੁਝ ਵੀ ਮੰਗਣ ਦੀ ਲੋੜ ਨਹੀਂ ਪੈਂਦੀ। ਉਹਦੀ ਝੋਲੀ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਆਪ ਖੁਸ਼ੀਆਂ ਅਤੇ ਬਰਕਤਾਂ ਦੇ ਨਾਲ ਭਰ ਦਿੰਦੇ ਨੇ। ਤਾਂ ਆਓ ਆਪਾਂ ਰੋਜ਼ਾਨਾ ਹੀ ਅੰਮ੍ਰਿਤ ਵੇਲੇ ਉੱਠੀਏ ਤੇ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪੀਏ, ਬਾਣੀ ਪੜ੍ਹੀਏ ਅਤੇ ਵਿਚਾਰੀਏ ਅਤੇ ਇੱਕ ਮੂਲ ਮੰਤਰ ਜੀ ਦਾ ਜਾਪ ਨਿਰਸਵਾਰਥ ਹੋ ਕੇ ਕਰੀਏ, ਸਿਰਫ ਗੁਰੂ ਨਾਨਕ ਪਾਤਸ਼ਾਹ ਜੀ ਦੀ ਖੁਸ਼ੀ ਦੇ ਲਈ, ਅੰਮ੍ਰਿਤ ਵੇਲੇ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।